ਇਹਦੀ ਵੀ ਆਈ ਹੋਈ ਰਿਪੋਰਟ ਹੈ।
ਹਣੀ ਕਰਦੀ ਹਣੀ ਆਜੋ ਵੀ ਆਜੋ ਮੁੰਡੇ। ਜਗਸੀਰ ਲਾਲੀ ਦਾ ਧਿਆਨ ਰੱਖਣਾ। ਆਪਣਾ ਮੁੰਡਾ ਹੈ ਇਹ। ਪਲੇਠੀ ਦਾ ਮੁੰਡਾ ਆਪਣਾ।
ਹਾਂਜੀ ਸਰ, ਕੀ ਨਾਮ?
ਮੈਂ ਦਲਜੀਤ ਸਿੰਘ ਟੱਕਰ, ਵਾਰਡ ਨੰਬਰ ਇਕਵੰਜਾ ਤੋਂ President Model Town Market Welfare Society.
Sir, ਅੱਜ ਇੱਥੇ ਆਏ ਹੋ ਕੀ?
ਅੱਜ ਰਾਜਾ ਵੜਿੰਗ ਜੀ ਵੱਡੇ ਬਾਈ ਸਾਡੇ ਦਾ ਬਰਥਡੇ ਮਨਾਉਣ ਆਏ ਆ ਤੇ ਜੋ ਸਾਰੇ ਅੱਜ ਮਾਲੀਗੰਜ ਐਸੋਸੀਏਸ਼ਨ, ਮਾਡਲ ਟਾਊਨ ਐਸੋਸੀਏਸ਼ਨ, ਉਹ ਸਾਰਿਆਂ ਨੇ ਰਲ ਕੇ ਅਸੀਂ ਸੈਲੀਬ੍ਰੇਟ ਕੀਤਾ ਇਸ ਚੀਜ਼ ਦਾ।
ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ, ਬਹੁਤ ਵਧੀਆ।
ਸਾਰੇ ਇਕੱਠੇ ਹੋ?
ਬਿਲਕੁਲ, ਦਿਲੋਂ ਇਕੱਠੇ।
ਅ, ਇੱਥੇ ਐਮਪੀ ਨੇ ਰਾਜਾ ਵੜਿੰਗ, ਤੁਹਾਨੂੰ ਲੱਗਦਾ ਨਹੀਂ ਸੀ ਉਹਨਾਂ ਨੂੰ ਇੱਥੇ ਹੋਣਾ ਚਾਹੀਦਾ ਸੀ?
ਬਿਲਕੁਲ, ਦੇਖੋ ਪਰਿਵਾਰਕ ਚੀਜ਼ਾਂ ਵੀ ਹੁੰਦੀਆਂ, ਪਲੱਸ ਇਹ ਦੇਖ ਕੇ ਚੱਲੋ, ਖਾਲੀ ਐਮਪੀ ਨਾ ਦੇਖ ਕੇ ਚੱਲੋ, ਉਹ ਪੰਜਾਬ ਪ੍ਰਦੇਸ਼ ਅਧਿਅਕਸ਼ ਵੀ ਨੇ, ਉਹਨਾਂ ਨੇ ਪੂਰਾ ਪੰਜਾਬ ਦੇਖਣਾ। ਸੋ ਇਹ ਇੱਕ ਇਹ ਦੇਖ ਕੇ ਚੱਲੋ, ਅੱਜ ਬਰਥਡੇ ਵਾਲੇ ਦਿਨ ਵੀ ਉਹ ਆਪਣੇ ਕੰਮ 'ਚ ਵਿਅਸਤ ਨੇ, ਇਸ ਚੀਜ਼ ਨੂੰ ਵੀ ਦੇਖ ਕੇ ਚੱਲੀਏ ਆਪਾਂ।
ਇਹ ਖੁਸ਼ੀ ਦੀ ਗੱਲ ਹੈ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਸਾਡੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਵੀ ਨੇ ਤੇ ਨਾਲ ਉਹ ਪੰਜਾਬ ਦੇ ਬਹੁਤ ਹੀ ਬੇਬਾਕ ਜਿਹੜੇ ਨੇ ਉਹ ਪ੍ਰਧਾਨ ਨੇ। ਅੱਜ ਉਹਨਾਂ ਦਾ ਸੈਂਤਾਲੀਸਵਾਂ ਬਰਥਡੇ ਹੈ। ਅਸੀਂ ਉਹਨਾਂ ਦੇ ਅੱਜ ਆਫਿਸ ਦੇ ਵਿੱਚ ਸਾਰੇ ਕਾਂਗਰਸ ਵਰਕਰਸ ਨੇ, ਸਾਰੀ ਲੀਡਰਸ਼ਿਪ ਨੇ ਮਿਲ ਕੇ ਇੱਥੇ ਅਸੀਂ ਰਾਜਾ ਵੜਿੰਗ ਸਾਹਿਬ ਦੇ ਬਰਥਡੇ ਕੇਕ ਕੱਟਿਆ ਤੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਅਸੀਂ ਮੁਬਾਰਕਾਂ ਦਿੱਤੀਆਂ, ਸਮੁੱਚੀ ਕਾਂਗਰਸ ਨੂੰ ਮੁਬਾਰਕ ਦਿੱਤੀ ਹੈ ਕਿ ਜਿਹੜਾ ਸਾਡਾ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਹਮੇਸ਼ਾ ਵਧੇ ਫੁੱਲੇ ਤੇ ਪੰਜਾਬ ਦੇ ਉੱਤੇ ਵੀ ਵਾਹਿਗੁਰੂ ਦੀ ਮਿਹਰ ਰਵੇ। ਧੰਨਵਾਦ, ਜੈ ਹਿੰਦ।
ਸਰ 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 ਇਹ ਉਹਨਾਂ ਦਾ ਸ਼ਹਿਰ ਹੈ, ਇੱਥੋਂ ਸਾਂਸਦ ਨੇ, ਅੱਜ ਉਹ ਖੁਦ ਨਹੀਂ ਉਪਸਥਿਤ।
ਉਹ ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਦੇਖੋ, ਨੋ ਨੋ ਨੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਸਾਂਸਦ ਨੇ ਸਰ।
ਆਪਣੇ ਆਪਣੇ ਸਾਰਿਆਂ ਦੇ ਜਨਮ ਦਿਨ ਹੁੰਦੇ, ਆਪਾਂ ਸਦਾ ਘਰ ਹੀ ਰਹਿੰਦੇ ਹਾਂ।
ਮੈਂ ਆਪ ਬੜੇ ਬਰਥਡੇ ਤੇ ਘਰ ਨਹੀਂ ਸੀ, ਬੜੇ ਕੰਮਕਾਰ ਹੁੰਦੇ ਨੇ, ਪਾਰਟੀ ਦੀਆਂ ਪਾਰਟੀ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ। ਇਹੋ ਜਿਹੇ ਸਵਾਲ ਨਾ ਪੁੱਛਿਆ ਕਰੋ, ਗਲਤ ਨੇ।
ਠੀਕ। ਕੀ ਕਹਿਣਾ ਚਾਹੁੰਦੇ ਆ ਅਮਨਿੰਦਰ ਰਾਜਾ ਵੜਿੰਗ ਜੀ ਦਾ ਅੱਜ?
ਅਸੀਂ ਅੱਜ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਰਾਜਾ ਵੜਿੰਗ ਜੀ ਦਾ ਬਰਥਡੇ ਮਨਾਇਆ ਗਿਆ। ਅਸੀਂ ਸਾਰੇ ਸੀਨੀਅਰ ਸਾਥੀ ਲੁਧਿਆਣੇ ਤੋਂ ਕਾਂਗਰਸ ਦੇ ਡਾਵਰ ਸਾਹਿਬ, ਪਾਂਡੇ ਸਾਹਿਬ, ਵੈਦ ਸਾਹਿਬ, ਜਗਦੀਸ਼ ਸਿੰਘ ਜੀ, ਹੋਰ ਸਾਰੇ ਸਾਥੀਆਂ ਨੇ ਮਿਲ ਕੇ ਅੱਜ ਰਾਜਾ ਵੜਿੰਗ ਜੀ ਦਾ ਬਰਥਡੇ ਮਨਾਇਆ, ਕੇਕ ਕੱਟਿਆ ਗਿਆ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਵੀ ਉਹਨਾਂ ਨੂੰ ਪਰਮਾਤਮਾ ਹੋਰ ਤਾਕਤ ਬਖਸ਼ੇ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਮਿਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣੇ, ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਤਰੱਕੀਆਂ ਬੁਲੰਦੀਆਂ ਤੇ ਲੈ ਕੇ ਜਾਵੇ।
ਕਿਵੇਂ ਲੱਗਦਾ ਜੀ ਦੋ ਹਜ਼ਾਰ ਸਤਾਈ ਅੱਜ ਜਿਹੜੇ ਆਉਣ ਵਾਲੇ ਸਮੇਂ 'ਚ ਕਿੱਦਾਂ ਕਾਂਗਰਸ ਲਈ ਰਹੇਗੀ?
ਕਾਂਗਰਸ ਲਈ ਦੋ ਹਜ਼ਾਰ ਸਤਾਈ ਬਹੁਤ ਵਧੀਆ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ।
ਠੀਕ ਹੈ ਜੀ।
ਅੱਜ ਸਾਡੇ ਮੈਂਬਰ ਆਫ ਪਾਰਲੀਮੈਂਟ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਰਾਜਾ ਵੜਿੰਗ ਜੀ ਦੇ ਜਨਮ ਦਿਨ ਦੇ ਵਿੱਚ ਸਾਰੇ ਲੁਧਿਆਣੇ ਦੀ ਜਿੰਨੀ ਟੀਮ ਹੈ, ਇਕੱਠੀ ਹੋ ਕੇ ਅੱਜ ਉਹਨਾਂ ਦੇ ਦਫ਼ਤਰ ਦੇ ਵਿੱਚ ਜਗਸੀਰ ਜੀ ਦੀ ਉਪਸਥਿਤੀ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ। ਪਰਮਾਤਮਾ ਅੱਗੇ ਅਰਦਾਸ ਹੈ, ਮਹਾਰਾਜ ਸਾਡੇ ਲੀਡਰ ਨੂੰ ਲੰਬੀ ਉਮਰ ਦੇਣ ਤੇ ਐਦਾਂ ਹੀ ਲੋਕ ਭਲਾਈ ਦੀ ਸੇਵਾ ਤੇ ਉਹ ਕੰਮ ਕਰਦੇ ਰਹਿਣ ਤੇ ਅਸੀਂ ਵੀ ਉਹਨਾਂ ਦੇ ਨਾਲ ਉਹਨਾਂ ਦੀ ਰਾਹਾਂ ਤੇ ਚੱਲਦੇ ਰਹੀਏ। Thank you.
ਪ੍ਰਧਾਨ ਰਾਜਾ ਵੜਿੰਗ ਜੀ ਦੇ ਜਨਮ ਦਿਨ ਤੇ ਸਾਰੇ ਲੀਡਰ ਸਾਹਿਬਾਨ, ਯੂਥ ਦੇ ਸਾਥੀਆਂ ਦਾ, ਸਾਰਿਆਂ ਦਾ ਧੰਨਵਾਦ ਜਿਹੜੇ ਇੱਥੇ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਨ ਲਈ ਸਾਰੇ ਪਹੁੰਚੇ। ਸੋ ਆਸ ਕਰਦੇ ਹਾਂ ਉਹਨਾਂ ਦੀ ਲ- ਅਹ ਮਹਾਰਾਜ ਲੰਮੀ ਉਮਰ ਕਰੇ ਤੇ ਇਦਾਂ ਹੀ ਉਹ ਲੋਕਾਂ ਦੀ ਸੇਵਾ ਕਰਦੇ ਰਹਿਣ।
ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਧਿਅਕਸ਼ ਅਮਰਿੰਦਰ ਸਿੰਘ ਰਾਜਾ ਜੀ, ਜਿਹੜੇ ਕਿ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਅਧਿਅਕਸ਼ ਵੀ ਨੇ ਤੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਵੀ ਨੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਜਨਮ ਦਿਨ 'ਤੇ ਅਸੀਂ ਉਹਨਾਂ ਨੂੰ ਆਪਣੇ ਵੱਲੋਂ, ਲੁਧਿਆਣਾ ਜ਼ਿਲ੍ਹਾ ਦੇ ਵੱਲੋਂ ਔਰ ਸਾਰੇ ਇਲਾਕੇ ਦੇ ਜਿਹੜੇ ਵੀ ਲੋਕ ਆਏ ਨੇ, ਸ਼ਹਿਰ ਦੇ ਲੋਕ ਆਏ ਨੇ, ਉਹਨਾਂ ਦੇ ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਅਸੀਂ ਅੱਜ ਉਹਨਾਂ ਦਾ ਮਿਸ ਵੀ ਬੜਾ ਕਰ ਰਹੇ ਹਾਂ। ਉਹਨਾਂ ਨੇ ਅੱਜ ਇੱਥੇ ਆਉਣਾ ਵੀ ਸੀ, ਕਿਉਂਕਿ ਦਿੱਲੀ ਉਹਨਾਂ ਦੀ ਇੱਕ ਐਮਰਜੈਂਸੀ ਮੀਟਿੰਗ ਆ ਗਈ। ਹੁਣ ਤੁਹਾਨੂੰ ਪਤਾ ਕਿ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ, ਉਹਦੇ ਸੰਬੰਧ ਦੇ ਵਿੱਚ ਕੁਛ ਤਿਆਰੀਆਂ, ਮਤਲਬ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜਿਹੜੀਆਂ ਜ਼ਿੰਮੇਵਾਰੀਆਂ ਲਾਉਣੀਆਂ ਵੀ ਕਿਸ ਬੰਦੇ ਨੇ ਉਹਦਾ ਕਿਹੜਾ ਕੁਐਸਚਨ ਚੱਕਣਾ, ਕਿਹੜੀ ਕਿਹੜਾ ਮੁੱਦਾ ਚੱਕਣਾ, ਉਸ ਕਰਕੇ ਉਹਨੂੰ ਉੱਥੇ ਬੁਲਾ ਲਿਆ। ਤੇ ਉਹਨਾਂ ਦੇ ਜਨਮ ਦਿਨ 'ਤੇ ਅਸੀਂ ਜਿੱਥੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਪਰਮਾਤਮਾ ਅੱਗੇ ਦੁਆ ਵੀ ਕਰਦੇ ਹਾਂ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਇਸੇ ਤਰ੍ਹਾਂ ਪੰਜਾਬ ਦੀ, ਲੁਧਿਆਣਾ ਸ਼ਹਿਰ ਦੇ ਲੋਕਾਂ ਦੀ ਸੇਵਾ ਕਰਦੇ ਹਨ। ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ ਬਤੌਰ ਲੁਧਿਆਣੇ ਦਾ ਹਲਕਾ ਸੈਂਟਰਲ ਤੇ ਲੁਧਿਆਣਾ ਸ਼ਹਿਰ ਦੇ ਵੱਲੋਂ ਸਾਰੇ ਰਾਜਾ ਵੜਿੰਗ ਜੀ ਨੂੰ ਮੁਬਾਰਕਬਾਦ। Thank you.
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਅੱਜ ਉਹਨਾਂ ਦੇ ਜਨਮ ਦਿਨ ਮੌਕੇ ਮੈਂ ਉਹਨਾਂ ਦੇ ਪ੍ਰਤੀਨਿਧੀ ਦੇ ਤੌਰ ਤੇ ਸਾਰੇ ਲੀਡਰ ਸਾਹਿਬਾਨਾਂ ਦਾ, ਸਾਰੇ ਵਰਕਰ ਸਾਹਿਬਾਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਹੜੇ ਇੱਥੇ ਪਹੁੰਚ ਕੇ ਸਾਰਿਆਂ ਨੇ ਜਨਮ ਦਿਨ ਦੀ ਖੁਸ਼ੀ ਮਨਾਈ, ਕਈ ਕੇਕ ਕੱਟੇ। ਸੋ ਅੱਜ ਸਵੇਰ ਦਾ ਹੀ ਦਫ਼ਤਰ ਦੇ ਵਿੱਚ ਸਾਰੇ ਵਧਾਈ ਦੇਣ ਪਹੁੰਚੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ। Thank you.